ਬਹੁਤ ਮਾੜਾ ਹੋਇਆ ਜੀ, ਮਨ ਨੂੰ ਬੜੀ ਸੱਟ ਲੱਗੀ ਹੈ। ਸਾਡੇ ਲੰਬੇ ਸਮੇਂ ਦੇ ਚੰਗੇ ਮਾੜੇ ਟਾਈਮਾਂ ਦੇ ਸੰਘਰਸ਼ ਦੇ ਸਾਥੀ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚੱਲ ਗਏ। ਬਿਮਾਰੀ ਲੰਬਾ ਸਮਾਂ ਨਾਲ ਜੂਝ ਰਹੇ ਸੀਗੇ, ਪਰ ਤੇਰਾ ਭਾਣਾ ਮੀਠਾ ਲਾਗੇ, ਜ਼ੋਰ ਨਹੀਂ ਚੱਲਦਾ ਹੈਗਾ ਪ੍ਰਮਾਤਮਾ ਦੇ ਅੱਗੇ ਕਿਸੇ ਦਾ।
ਸਾਡੇ ਤਰਨਤਾਰਨ ਹਲਕੇ ਦੇ ਸਤਿਕਾਰਯੋਗ ਸਵਰਗਵਾਸੀ ਐਮਐਲਏ ਸਰਦਾਰ ਕਸ਼ਮੀਰ ਸਿੰਘ ਜੀ ਦੇ ਅਕਾਲ ਚਲਾਣਾ ਤੇ ਸਮੁੱਚੇ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਸ਼ਰੀਕ ਹੁੰਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿ ਮੇਰੀ ਸਾਂਝ ਉਹਨਾਂ ਨਾਲ ਸਿਰਫ ਐਮਐਲਏ ਦੀ ਨਹੀਂ ਸੀਗੀ, ਮੇਰੀ ਸਾਂਝ ਡਾਕਟਰ ਦੀ ਵੀ ਸੀਗੀ ਉਹਨਾਂ ਨਾਲ। ਤੇ ਜੋ 17 ਤੋਂ ਪਹਿਲਾਂ ਲੱਗੇ ਸੀ, ਮੈਂ ਵੀ 15 ਤੋਂ ਨਾਲ ਪਾਰਟੀ ਦੇ ਲੱਗਾ ਹੋਇਆ। ਸੋ ਅਸੀਂ ਆਮ ਮਿਲਦੇ ਸੀਗੇ ਔਰ ਡਾਕਟਰ ਦੋਵਾਂ ਦੇ ਡਾਕਟਰ ਹੋਣ ਦੇ ਨਾਤੇ ਸਾਡਾ ਪਿਆਰ ਜ਼ਿਆਦਾ ਸੀਗਾ। ਚਲੇ ਗਏ ਨੇ, ਵਿਛੋੜਾ ਦੇ ਗਏ ਸਾਨੂੰ। ਬਿਮਾਰੀ ਵੀ ਇਹੋ ਜਿਹੀ ਕੋਈ ਨਾਮੁਰਾਦ ਸੀਗੀ। ਮੈਂ ਪਰਮਾਤਮਾ ਤੋਂ ਅਰਦਾਸ ਕਰਦਾ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ।
ਉਦੋਂ ਵੀ ਉਹਨਾਂ ਦੀ ਤਬੀਅਤ ਖਰਾਬ ਸੀਗੀ, ਬਟ ਉਹਨਾਂ ਦਾ ਹੌਸਲਾ ਇੰਨਾ ਮਜ਼ਬੂਤ ਸੀਗਾ ਕਿ ਉਹ ਫਿਰ ਵੀ ਕਹਿੰਦੇ ਸੀਗੇ ਕਿ ਮੈਂ ਸ਼ਾਮਾਂ ਦੇ ਪ੍ਰੋਗਰਾਮ ਕਰਕੇ ਆਊਂਗਾ, ਮੈਂ ਪਿੰਡਾਂ 'ਚ ਜਾ ਕੇ ਗੱਲ ਕਰਨੀ ਹੈ ਲੋਕਾਂ ਦੇ ਨਾਲ, ਔਰ ਬਹੁਤ ਹੀ ਡੈਡੀਕੇਟਿਡ ਸੀਗੇ ਆਪਣੇ ਕੰਮ ਦੇ ਪ੍ਰਤੀ।
ਅਸੀਂ ਇਕੱਠਿਆਂ ਨੇ ਮਾਝੇ ਦੇ ਵਿੱਚ ਪਾਰਟੀ ਬਿਲਡ ਕੀਤੀ, ਬੜਾ ਕੰਮ ਕੀਤਾ ਸੀ। ਉਹ ਆਪ ਅੱਖਾਂ ਦੇ ਸਰਜਨ ਸੀਗੇ, ਬੜੇ ਸਿਆਣੇ ਡਾਕਟਰ ਸੀ, ਪਰ ਇਹ ਬਿਮਾਰੀ ਕਿੱਦਾਂ ਲੱਗ ਗਈ ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਸੋ ਮੈਂ ਸਮਝਦਾ ਕਿ ਸਾਨੂੰ ਵੀ, ਸਾਡੀ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ।
ਇਸ ਵੇਲੇ ਮੌਜੂਦ ਹੈਗੇ ਹਾਂ ਸ਼ਮਸ਼ਾਨ ਘਾਟ ਦੇ ਵਿਖੇ, ਜਿੱਥੇ ਕਿ ਤਰਨਤਾਰਨ ਦੇ ਵਿਧਾਇਕ ਆਮ ਆਦਮੀ ਪਾਰਟੀ ਤੋਂ ਕਸ਼ਮੀਰ ਸਿੰਘ ਸੋਹਲ, ਉਹਨਾਂ ਦਾ ਦੇਹਾਂਤ ਹੋਣ ਤੋਂ ਬਾਅਦ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੋ ਰਿਹਾ ਹੈ। ਸੋ ਇੱਥੇ ਜਿਹੜੀ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਉਹ ਪਹੁੰਚੀ ਹੈ। ਗੱਲ ਕਰੀਏ ਜੇਕਰ ਮੋਢਾ ਦਿੰਦੇ ਵੀ ਨਜ਼ਰ ਆਏ ਨੇ ਅਮਨ ਅਰੋੜਾ, ਸੋ ਨਾਲ ਦੇ ਨਾਲ ਉਹਨਾਂ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ, ਹਰਭਜਨ ਸਿੰਘ ਈਟੀਓ, ਉਹਨਾਂ ਦੇ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ, ਸੋਨੀਆ ਮਾਨ, ਵੱਡੇ ਵੱਡੇ ਜਿੰਨੇ ਵੀ ਚਿਹਰੇ ਸੀਗੇ ਆਮ ਆਦਮੀ ਪਾਰਟੀ ਦੇ ਮੌਜੂਦ ਨਜ਼ਰ ਆਏ ਨੇ। ਸੋ ਜਿਹੜੀ ਸ਼ਰਧਾਂਜਲੀ ਭੇਟ ਕੀਤੀ ਹੈ, ਨਾਲ ਦੇ ਨਾਲ ਅੰਤਿਮ ਦੇ ਜਿਹੜੀਆਂ ਰਸਮਾਂ ਸੀਗੀਆਂ ਉਹਦੇ ਨਾਲ ਪਰਿਵਾਰ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦਿੱਤਾ, ਦੁੱਖ ਵੰਡਾਇਆ। ਸੋ ਕਿਤੇ ਨਾ ਕਿਤੇ ਬੜਾ ਦੁੱਖ ਦੀ ਘੜੀ ਹੈ ਇਸ ਵਕਤ ਪੂਰੇ ਹਲਕੇ ਦੇ ਵਿੱਚ ਦੇਖਿਆ ਜਾਵੇ ਤੇ ਅੱਖਾਂ ਨਮ ਨੇ ਪਰਿਵਾਰ ਦੀਆਂ ਵੀ, ਹਲਕਾ ਵਾਸੀਆਂ ਦੀਆਂ ਵੀ, ਕਿਉਂਕਿ ਬਹੁਤ ਵੱਡਾ ਝਟਕਾ ਹੁੰਦਾ ਇੱਕ ਹਲਕੇ ਦੇ ਐਮਐਲਏ ਦਾ ਚਲਾ ਜਾਣਾ। ਤਕਰੀਬਨ 3.5 ਸਾਲ ਹੋ ਗਏ ਸੀਗੇ, ਬਿਮਾਰੀ ਨਾਲ ਜੂਝ ਵੀ ਰਹੇ ਸੀ ਲੰਬੇ ਸਮੇਂ ਤੋਂ। 2014 ਚ ਪਾਰਟੀ ਜੁਆਇਨ ਕਰਦੇ ਨੇ, ਲੰਬੇ ਸਮੇਂ ਪਾਰਟੀ ਵਿੱਚ ਗੁਜ਼ਾਰਨ ਤੋਂ ਬਾਅਦ ਜਦੋਂ 2022 ਦੇ ਵਿੱਚ ਟਿਕਟ ਮਿਲਦੀ ਹੈ, ਉਸ ਤੋਂ ਬਾਅਦ ਵੱਡੀ ਲੀਡ ਦੇ ਨਾਲ ਜਿਹੜਾ ਹਲਕਾ ਤਰਨਤਾਰਨ ਦੇ ਐਮਐਲਏ ਬਣਦੇ ਨੇ। ਉਸ ਤੋਂ ਬਾਅਦ ਜਿਹੜਾ ਕਈ ਜਿਹੜੇ ਕਾਰਜ ਸੀਗੇ, ਜਿਹੜੇ ਕਾਰਜ ਸੀਗੇ ਉਹਨਾਂ ਵੱਲੋਂ ਕੀਤੇ ਜਾ ਰਹੇ ਸੀਗੇ। ਹਜੇ ਕਹਿੰਦੇ ਕਈ ਟੈਂਡਰ ਪਾਸ ਹੋਏ ਸੀਗੇ, ਕਈ ਜਿਹੜੇ ਪ੍ਰੋਜੈਕਟ ਸੀਗੇ ਉਹ ਜਿਹੜੇ ਹਜੇ ਸ਼ੁਰੂ ਹੋਣੇ ਸੀਗੇ। ਸੋ ਕਈ ਕੰਮ ਜਿਹੜੇ ਅਧੂਰੇ ਉਹਨਾਂ ਦੇ ਨਾਲ ਹੀ ਚਲੇ ਗਏ। ਹੁਣ ਜ਼ਿੰਮੇਵਾਰੀ ਵੱਡੀ ਹੈ, ਇਹ ਵੀ ਕਿਹਾ ਜਾ ਰਿਹਾ ਕੁਛ ਜਦੋਂ ਬੁਲਾਰਿਆਂ ਨਾਲ ਗੱਲਬਾਤ ਹੋਈ ਹੈ ਕਿ ਜਿਹੜਾ ਵੀ ਅਗਲਾ ਚਿਹਰਾ ਆਏਗਾ ਜ਼ਿੰਮੇਵਾਰੀ ਬਹੁਤ ਵੱਡੀ ਹੋਏਗੀ, ਕਿਉਂਕਿ ਤਕਰੀਬਨ 3.5 ਸਾਲਾਂ ਦੇ ਵਿੱਚ ਜਿਹੜੇ ਕੰਮ ਸੀਗੇ, ਜਿਹੜੇ ਚੱਲ ਰਹੇ ਸੀਗੇ, ਜਿਹੜੇ ਹੋ ਚੁੱਕੇ ਸੀਗੇ, ਉਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਹੈ। ਸੋ ਇਸ ਵਕਤ ਸਮੁੱਚੀ ਜਿਹੜੀ ਲੀਡਰਸ਼ਿਪ ਉੱਥੇ ਮੌਜੂਦ ਨਜ਼ਰ ਆਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਅੰਤਿਮ ਸੰਸਕਾਰ ਇੱਥੇ ਹੋ ਰਿਹਾ ਹੈ।
ਸੋ ਬਹੁਤ ਜਿਹੜੀ ਦੁੱਖ ਦੀ ਘੜੀ ਹੈ, ਬਹੁਤ ਵੱਡੇ ਪੱਧਰ ਤੇ ਜਿਹੜਾ ਇੱਥੇ ਲੋਕ ਪਹੁੰਚੇ ਨੇ, ਪਰਿਵਾਰ ਵਾਸੀ ਪਹੁੰਚੇ ਨੇ, ਵਲੰਟੀਅਰ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ, ਦੁੱਖ ਦੀ ਘੜੀ ਵਿੱਚ ਸਾਂਝੇ ਹੋ ਰਹੇ ਨੇ। ਸੋ ਕੀ ਕੁਝ ਗੱਲਬਾਤ ਹੁੰਦੀ ਹੈ ਉਹਨਾਂ ਦੇ ਨਾਲ, ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਭਾਵ ਜਿਹੜੇ ਸਮੁੱਚੀ ਲੀਡਰਸ਼ਿਪ ਹੈ ਉਹ ਪ੍ਰਗਟ ਕਰਦੀ ਹੈ।
ਬਹੁਤ ਮਾੜਾ ਹੋਇਆ ਜੀ, ਮਨ ਨੂੰ ਬੜੀ ਸੱਟ ਲੱਗੀ ਹੈ। ਸਾਡੇ ਲੰਬੇ ਸਮੇਂ ਦੇ ਚੰਗੇ ਮਾੜੇ ਟਾਈਮਾਂ ਦੇ ਸੰਘਰਸ਼ ਦੇ ਸਾਥੀ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚੱਲ ਗਏ। ਬਿਮਾਰੀ ਲੰਬਾ ਸਮਾਂ ਨਾਲ ਜੂਝ ਰਹੇ ਸੀਗੇ, ਪਰ ਤੇਰਾ ਭਾਣਾ ਮਿੱਠਾ ਲਾਗੇ, ਜ਼ੋਰ ਨਹੀਂ ਚੱਲਦਾ ਹੈਗਾ ਪ੍ਰਮਾਤਮਾ ਦੇ ਅੱਗੇ ਕਿਸੇ ਦਾ। ਸੋ ਅੱਜ ਪਰਿਵਾਰ ਦੇ ਨਾਲ ਦੁੱਖ ਮਨਾਉਣ ਦੇ ਲਈ ਅਸੀਂ ਸਾਰੀ, ਮੈਂ, ਸਪੀਕਰ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਪਾਰਟੀ ਦੇ ਸਾਰੇ ਅਹੁਦੇਦਾਰ ਅਸੀਂ ਪਹੁੰਚੇ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣਗੇ, ਪਰਿਵਾਰ ਨੂੰ ਸਕੇ ਸੰਦੇ ਭਾਣਾ ਮੰਨਣ ਦਾ ਬਲ ਬਖਸ਼ਣਗੇ।
ਮੈਂ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਸਾਥੀਆਂ ਵੱਲੋਂ ਸਾਡੇ ਤਰਨਤਾਰਨ ਹਲਕੇ ਦੇ ਸਤਿਕਾਰਯੋਗ ਸਵਰਗਵਾਸੀ ਐਮਐਲਏ ਸਰਦਾਰ ਕਸ਼ਮੀਰ ਸਿੰਘ ਜੀ ਦੇ ਅਕਾਲ ਚਲਾਣਾ ਤੇ ਸਮੁੱਚੇ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਸ਼ਰੀਕ ਹੁੰਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਆਪਣੇ ਕਾਰਜਕਾਲ ਸਮੇਂ ਦੇ ਦੌਰਾਨ ਲੋਕਾਂ ਦੁਆਰਾ ਦਿੱਤੀ ਗਈ ਸੇਵਾ ਉਹਨਾਂ ਆਪਣੇ ਵਧੀਆ ਤਰੀਕੇ ਦੇ ਨਾਲ ਨਿਭਾਈ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਬੜੀ ਦੁਖਦਾਈ ਦੀ ਘੜੀ ਸਾਡੇ ਵਾਸਤੇ, ਕਿਉਂਕਿ ਮੇਰੀ ਸਾਂਝ ਉਹਨਾਂ ਨਾਲ ਸਿਰਫ ਐਮਐਲਏ ਦੀ ਨਹੀਂ ਸੀਗੀ, ਮੇਰੀ ਸਾਂਝ ਡਾਕਟਰ ਦੀ ਵੀ ਸੀਗੀ ਉਹਨਾਂ ਨਾਲ। ਤੇ ਜੋ 17 ਤੋਂ ਪਹਿਲਾਂ ਲੱਗੇ ਸੀ, ਮੈਂ ਵੀ 15 ਤੋਂ ਨਾਲ ਪਾਰਟੀ ਦੇ ਲੱਗਾ ਹੋਇਆ, ਸੋ ਅਸੀਂ ਆਮ ਮਿਲਦੇ ਸੀਗੇ ਔਰ ਡਾਕਟਰ ਦੋਵਾਂ ਦੇ ਡਾਕਟਰ ਹੋਣ ਦੇ ਨਾਤੇ ਸਾਡਾ ਪਿਆਰ ਜ਼ਿਆਦਾ ਸੀਗਾ। ਚਲੇ ਗਏ ਨੇ, ਵਿਛੋੜਾ ਦੇ ਗਏ ਸਾਨੂੰ। ਬਿਮਾਰੀ ਵੀ ਇਹੋ ਜਿਹੀ ਕੋਈ ਨਾਮੁਰਾਦ ਸੀਗੀ ਜਿਹੜੀ ਜਿਨ੍ਹਾਂ ਨੂੰ ਬਿਲਕੁਲ ਉਹਨਾਂ ਪਹਿਲਾਂ ਨਿਚੋੜਿਆ, ਬਾਅਦ 'ਚੋਂ ਕੱਲ੍ਹ ਸਾਨੂੰ ਸਿੱਧਵੀਂ ਵਿਛੋੜਾ ਦੇ ਗਏ ਨੇ। ਮੈਂ ਪਰਮਾਤਮਾ ਵਾਸਤੇ ਅਰਦਾਸ ਕਰਦਾ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਪਿੱਛੋਂ ਬਲ ਦੇਵੇ ਪਰਮਾਤਮਾ ਕਿ ਉਹ ਭਾਣਾ ਜਿਹੜਾ ਪਰਮਾਤਮਾ ਦਾ ਇਹਨੂੰ ਬਰਦਾਸ਼ਤ ਕਰ ਸਕਣ। ਸਾਡੀਆਂ ਸੱਚੀਆਂ ਸ਼ਰਧਾਂਜਲੀਆਂ ਨੇ ਆਮ ਆਦਮੀ ਪਾਰਟੀ ਦੀਆਂ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਬਹੁਤ ਦੁਖਦਾਈ ਗੱਲ ਹੈ ਔਰ ਕੁਛ ਸਮੇਂ ਪਹਿਲੋਂ ਦੀ ਗੱਲ ਹੈ ਕਿ ਮੈਨੂੰ ਕਸ਼ਮੀਰ ਸਿੰਘ ਜੀ ਨੇ ਘਰੇ ਸੱਦਿਆ ਸੀਗਾ ਔਰ ਮੇਰੇ ਨਾਲ ਗੱਲਬਾਤ ਕੀਤੀ ਸੀਗੀ, ਕਿਉਂਕਿ ਅਸੀਂ ਨਸ਼ਿਆਂ ਦੇ ਸਾਡੀਆਂ ਕਮੇਟੀਆਂ ਚੱਲ ਰਹੀਆਂ ਸੀਗੀਆਂ, ਪ੍ਰੋਗਰਾਮਸ ਚੱਲ ਰਹੇ ਸੀਗੇ ਪਿੰਡਾਂ ਦੇ ਵਿੱਚ। ਉਦੋਂ ਵੀ ਉਹਨਾਂ ਦੀ ਤਬੀਅਤ ਖਰਾਬ ਸੀਗੀ, ਬਟ ਉਹਨਾਂ ਦਾ ਹੌਸਲਾ ਇੰਨਾ ਮਜ਼ਬੂਤ ਸੀਗਾ ਕਿ ਉਹ ਫਿਰ ਵੀ ਕਹਿੰਦੇ ਸੀਗੇ ਕਿ ਮੈਂ ਸ਼ਾਮਾਂ ਦੇ ਪ੍ਰੋਗਰਾਮ ਕਰਕੇ ਆਊਂਗਾ, ਮੈਂ ਪਿੰਡਾਂ 'ਚ ਜਾ ਕੇ ਗੱਲ ਕਰਨੀ ਹੈ ਲੋਕਾਂ ਦੇ ਨਾਲ। ਔਰ ਬਹੁਤ ਹੀ ਡੈਡੀਕੇਟਿਡ ਸੀਗੇ ਆਪਣੇ ਕੰਮ ਦੇ ਪ੍ਰਤੀ ਔਰ ਮਤਲਬ ਇਮਾਨਦਾਰੀ ਸੀਗੀ ਉਹਨਾਂ ਦੇ ਵਿੱਚ ਆਪਣੇ ਕੰਮ ਨੂੰ ਲੈ ਕੇ। ਸੋ ਮੈਨੂੰ ਤੇ ਅੱਜ ਵੀ ਇਸ ਗੱਲ ਦੇ ਉੱਤੇ ਯਕੀਨ ਨਹੀਂ ਆਉਂਦਾ ਕਿ ਉਹ ਸਾਡੇ ਵਿੱਚੋਂ ਚਲੇ ਗਏ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਉਹਨਾਂ ਦੀ ਕੋਈ ਕਮੀ ਤੇ ਪੂਰੀ ਨਹੀਂ ਕਰ ਸਕਦਾ, ਪਰਿਵਾਰ ਨੂੰ ਅਸੀਂ ਹੌਸਲਾ ਦੇਣਾ ਚਾਹੁੰਦੇ ਹਾਂ ਔਰ ਬਸ ਉਹਨਾਂ ਦੀ ਕਾਫੀ ਲੰਬੇ ਤੋਂ ਤਬੀਅਤ ਖਰਾਬ ਸੀਗੀ। ਬਸ ਇਹੀ ਹੈ ਕੁਛ ਕਿ ਪਾਰਟੀ ਨੂੰ ਘਾਟਾ ਹੋਇਆ ਉਹਨਾਂ ਦੇ ਜਾਣ ਦੇ ਨਾਲ।
ਬੜੀ ਦੁਖਦਾਇਕ ਘਟਨਾ ਵਾਪਰੀ ਹੈ ਜੀ। ਸਾਡੇ ਬਹੁਤ ਹੀ ਸਤਿਕਾਰਯੋਗ MLA Tarn Taran ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਸਦੀਵੀ ਵਿਛੋੜਾ ਦੇ ਗਏ ਨੇ। ਬੜਾ ਘਾਟਾ ਪਿਆ ਇਲਾਕੇ ਨੂੰ, ਬਹੁਤ ਘਾਟਾ ਪਿਆ ਪਰਿਵਾਰ ਨੂੰ, ਘਾਟਾ ਪਿਆ ਸਾਡੀ ਪਾਰਟੀ ਨੂੰ, ਬਹੁਤ ਘਾਟਾ ਪਿਆ। ਬੜੇ ਸੂਝਵਾਨ ਸਾਥੀ ਸੀਗੇ, ਪਾਰਟੀ ਵਾਸਤੇ ਬੜੇ ਵੱਡਮੁੱਲੇ ਕੰਮ ਕੀਤੇ ਉਹਨਾਂ ਨੇ। ਮਾਝੇ ਦੇ ਵਿੱਚ ਪਾਰਟੀ ਨੂੰ ਸਟੈਂਡ ਕਰਨ ਵਾਸਤੇ ਉਹਨਾਂ ਆਪਣਾ ਤਨ ਮਨ ਧਨ ਜਿਹੜਾ ਸੀਗਾ ਨਿਛਾਵਰ ਕੀਤਾ। ਪਹਿਲਾਂ ਪਾਰਟੀ 'ਚ ਆਉਣ ਤੋਂ ਪਹਿਲਾਂ ਬਤੌਰ SMO ਕੰਮ ਕਰਦੇ ਰਹੇ ਨੇ। ਅੱਖਾਂ ਦੇ ਬਹੁਤ ਪ੍ਰਸਿੱਧ ਸਰਜਨ ਸੀਗੇ, ਸਾਰੇ ਲੋਕਾਂ ਦੇ ਨਾਲ ਉਹਨਾਂ ਪਿਆਰ ਪਾਇਆ। ਸੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ, ਅਫਸੋਸ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਲਾਕੇ ਦੇ ਉੱਤੇ ਸਾਕ ਸੰਬੰਧੀਆਂ ਤੇ ਮਿਹਰ ਕਰੇ।
ਬੜੀ ਮਾੜੀ ਗੱਲ ਹੋਈ ਆ। ਪਹਿਲਾਂ ਤੇ ਅਜੇ ਕੋਈ ਉਹਨਾਂ ਦੀ ਜਾਨ ਦੀ ਉਮਰ ਨਹੀਂ ਸੀ, ਪਰ ਨਾਮੁਰਾਦ ਬਿਮਾਰੀ ਉਹਨਾਂ ਨੂੰ ਲੱਗ ਗਈ ਅੱਜ ਤੋਂ ਕੁਝ ਸਮਾਂ ਪਹਿਲਾਂ। ਕੈਂਸਰ ਵਰਗੀ ਭੈੜੀ ਬਿਮਾਰੀ ਆ, ਨਾਂ ਹੀ ਬੜਾ ਮਾੜਾ, ਹੌਲੀ ਹੌਲੀ ਸਰੀਰ ਨੂੰ ਖਾ ਗਈ। ਬਾਕੀ ਅਸੀਂ ਪਰਿਵਾਰ ਦੇ ਨਾਲ ਡਟੇ ਹਾਂ। ਪਰਿਵਾਰ ਨੂੰ ਕਿਤੇ ਵੀ ਲੋੜ ਹੋਊਗੀ, ਪਾਰਟੀ ਤਰਫੋਂ ਅਸੀਂ ਸਾਰੇ ਭਰਾ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਰਿਵਾਰ ਦੇ ਹਰ ਕੰਮ ਦੇ ਵਿੱਚ ਅਸੀਂ ਅੱਗੇ ਮੋਹਰੀ ਹੋ ਕੇ ਕੰਮ ਕਰਾਂਗੇ। ਬਾਕੀ ਜਿਹੜੀ ਇਹ ਘਾਟ ਪਈ, ਇਹ ਘਾਟ ਨਹੀਂ ਪੂਰੀ ਹੋਣੀ, ਕਿਉਂਕਿ ਡਾਕਟਰ ਸਾਹਿਬ ਨੇ ਪਹਿਲਾਂ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ। ਸਾਡੇ ਪੱਟੀ, ਖੇਮਕਰਨ, ਖਡੂਰ ਸਾਹਿਬ, ਤਰਨਤਾਰਨ, ਹਰ ਥਾਂ 'ਤੇ ਇਹਨਾਂ ਬਤੌਰ SMO ਅੱਖਾਂ ਦੇ ਸਰਜਨ ਸਨ। ਬੜੀਆਂ ਇਹਨਾਂ ਨੇ ਉਪਲਬਧੀਆਂ ਇਹਨਾਂ ਦੀਆਂ, ਲੋਕਾਂ ਦੇ ਆਪਰੇਟ ਕਰਦੇ ਰਹੇ ਆ। ਵੇਖੋ, ਭਾਵੇਂ ਇਹ ਚਲੇ ਵੀ ਗਏ ਆ, ਪਰ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੇ ਇਹਨਾਂ ਆਪਰੇਟ ਕਰਕੇ ਉਹਨਾਂ ਨੂੰ ਦੁਨੀਆ ਵੇਖਣ ਦੇ ਯੋਗ ਬਣਾਇਆ। ਇਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਲੋਕ ਇਹਨਾਂ ਦੇ ਯਤਨਾਂ ਸਦਕਾ ਦੁਨੀਆ ਨੂੰ ਵੇਖ ਸਕਣਗੇ। ਤੇ ਜਦੋਂ ਕੋਈ ਚੰਗਾ ਬੰਦਾ ਹੋਵੇ, ਉਹ ਸਮਾਜ ਦੇ ਵਿੱਚ ਚੰਗੀਆਂ ਸੇਧਾਂ ਹੀ ਦੇ ਕੇ ਜਾਂਦਾ। ਬੜੀ ਮਾੜੀ ਗੱਲ ਹੋਈ ਆ। ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਧੰਨਵਾਦ।
ਸਰ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਬਹੁਤ ਪਿਆਰੇ ਮਿੱਤਰ ਵੀ ਹੀ ਸਾਡੀ ਪਾਰਟੀ ਦੇ ਸੀਨੀਅਰ ਆਗੂ ਸੀਗੇ, ਐਸ ਹਲਕੇ ਤੋਂ MLA ਸਾਹਿਬ ਸੀਗੇ। ਅਸੀਂ ਇਕੱਠਿਆਂ ਨੇ ਮਾਝੇ ਦੇ ਵਿੱਚ ਪਾਰਟੀ ਬਿਲਡ ਕੀਤੀ, ਬੜਾ ਕੰਮ ਕੀਤਾ ਸੀ। ਉਹ ਆਪ ਅੱਖਾਂ ਦੇ ਸਰਜਨ ਸੀਗੇ, ਬੜੇ ਸਿਆਣੇ ਡਾਕਟਰ ਸੀਗੇ, ਪਰ ਇਹ ਬਿਮਾਰੀ ਕਿੱਦਾਂ ਲੱਗ ਗਈ ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਸੋ ਮੈਂ ਸਮਝਦਾ ਕਿ ਸਾਨੂੰ ਵੀ, ਸਾਡੀ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ।
ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ।
ਕਰਨਾ ਪੈਂਦਾ, ਉਹ ਮੈਂਡੇਟਰੀ ਹੈ।
ਸੋ ਗੁਰੂ ਮਹਾਰਾਜ ਦੇ ਅਗਾੜੀ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ।
ਸੈਕਿੰਡ ਡੇ ਜਦੋਂ ਜਦੋਂ ਤੁਹਾਨੂੰ ਇਨਫੋਰਮੇਸ਼ਨ ਆਉਂਦੀ, ਨਾਲ ਦੀ ਨਾਲ ਇੰਟੀਮੇਟ ਕਰਨਾ ਉਹਦਾ। ਇਹ ਸਾਰੇ ਹੀ ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਜੀ ਅਮਨ ਅਰੋੜਾ ਜੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪਾਰਟੀ ਦੇ ਹੋਰ ਅਹੁਦੇਦਾਰ ਸਾਹਿਬਾਨ, ਸਾਰੇ ਅੱਜ ਇੱਥੇ ਆਏ ਆ।
ਵਿਧਾਨ ਸਭਾ ਦੇ ਵਿੱਚ ਲੀਡਰਾਂ ਨਾਲ ਇਹਨਾਂ ਦਾ ਬੜਾ ਪਿਆਰ ਸੀ ਸਾਰੀ ਡਿਸਟ੍ਰਿਕਟ ਦੇ ਵਿੱਚ। ਜਿੱਥੇ ਪਰਿਵਾਰ ਨੂੰ ਘਾਟ ਪਈ ਆ, ਉੱਥੇ ਪਾਰਟੀ ਨੂੰ, ਵਰਕਰਾਂ ਨੂੰ, ਸਾਰਿਆਂ ਨੂੰ ਸਾਨੂੰ ਬੜੀ ਵੱਡੀ ਘਾਟ ਪਈ ਹੈ।
ਸਾਡੇ ਬਹੁਤ ਹੀ ਪਿਆਰੇ ਸਾਥੀ, ਸਤਿਕਾਰਯੋਗ ਸਾਥੀ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਬੜੀ ਨਾਮਰਾਦ ਬਿਮਾਰੀ ਤੋਂ ਪੀੜਤ ਸਨ।
ਤੇ ਘਾਟ ਦੇ ਪੀੜਤ ਜਿਹੜਾ ਅਜੇ ਇਹਨਾਂ ਦੀ ਜਾਣ ਦੀ ਉਮਰ ਨਹੀਂ ਸੀ ਏਡੀ ਕੋਈ, ਮੈਨੂੰ ਉਮੀਦ ਹੈ ਵੀ ਮਸਾਂ ਹੀ 65-66 ਸਾਲ ਉਮਰ ਸੀ। ਬੜੀ ਵੱਡੀ ਘਾਟ ਪਈ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸ੍ਰੀ ਗੁਰੂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ, ਪਿੱਛੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਇਹਨਾਂ ਦੇ ਭੈਣਾਂ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ।
ਕੱਲ੍ਹ ਉਹ ਅਕਾਲ ਚਲਾਣਾ ਕਰ ਗਏ। ਸੋ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਪਹੁੰਚੇ ਆ ਸਾਰੇ, ਸਾਡਾ ਫਰਜ਼ ਬਣਦਾ।
ਧੰਨਵਾਦ।
ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਪਰਿਵਾਰ ਨੂੰ ਇਹ ਜਿਹੜਾ ਭਾਣਾ ਬੜਾ ਕਰੜਾ ਭਾਣਾ ਮੰਨਣ ਦਾ ਬਲ ਬਖਸ਼ਣ। ਬੜਾ ਦੁੱਖ ਹੋਇਆ, ਬੜਾ ਸਾਥ ਦਿੱਤਾ ਉਹਨਾਂ ਨੇ ਹਮੇਸ਼ਾ ਸਾਡੇ ਸੰਘਰਸ਼ ਦੇ ਵਿੱਚ, ਬੜਾ ਸਾਥ ਦਿੱਤਾ ਪਾਰਟੀ ਦਾ ਉਹਨਾਂ ਨੇ, ਸਾਡਾ ਪਰਸਨਲੀ ਬੜਾ ਬੜਾ ਸਾਥ ਦਿੱਤਾ। ਸੋ ਇੱਕ ਪਿਆਰਾ ਸੱਜਣ, ਸਾਡਾ ਰੰਗਲਾ ਸੱਜਣ ਚਲਾ ਗਿਆ, ਬਹੁਤ ਦੁੱਖ ਹੈ ਜੀ।
ਤੇ ਅੱਜ ਤਾਂ ਸਾਡੇ ਲਈ ਵੀ ਤੇ ਪਰਿਵਾਰ ਲਈ ਵੀ ਬੜੀ ਇਹ ਦੁਖਦਾਈ ਜਿਹੜੀ ਘਟਨਾ ਹੋਈ ਹੈ। ਡਾਕਟਰ ਸਾਹਿਬ ਬੜੀ ਸਤਿਕਾਰਯੋਗ ਸ਼ਖਸੀਅਤ ਸੀ, ਬੜੇ ਧੀਰਜ ਵਾਲੇ ਸਾਡੇ ਭਰਾ ਸੀ ਐਮਐਲਏ ਸਾਹਿਬ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਨੂੰ ਬਹੁਤ ਵੱਡੀ ਘਾਟ ਤੇ ਬੜਾ ਵੱਡਾ ਖਲਾਅ ਪਰਿਵਾਰ ਲਈ ਆਇਆ। ਤੇ ਉਹਦੇ ਨਾਲ ਨਾਲ ਸਾਡੇ ਸਾਥੀ ਆ, ਸਾਡੇ ਸਾਰੇ ਹੀ ਅਸੀਂ ਐਮਐਲਏ ਸਾਡੇ ਭਰਾ ਅੱਜ ਇੱਥੇ ਪਹੁੰਚੇ ਹੋਏ ਆ, ਮੰਤਰੀ ਸਾਹਿਬ ਪਹੁੰਚੇ ਆ, ਸਪੀਕਰ ਸਾਹਿਬ ਪਹੁੰਚੇ ਆ। ਪਰ ਸਾਡੀ ਪਾਰਟੀ ਲਈ ਵੀ ਬੜੀ ਵੱਡੀ ਜਿਹੜੀ ਘਾਟ ਆ ਸਰਦਾਰ ਕਸ਼ਮੀਰ ਸਿੰਘ ਸੋਹਲ ਦੇ ਜਾਣ ਤੋਂ ਬਾਅਦ ਆਈ ਹੈ। ਤੇ ਮੇਰੇ ਕਹਿਣਾ ਇੱਥੇ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਬਣਦੀ ਹੈ ਕਿ ਸੱਚੇ ਪਾਤਸ਼ਾਹ ਹੀ ਹੌਸਲਾ ਪਰਿਵਾਰ ਨੂੰ ਦੇ ਸਕਦੇ ਆ, ਜਾਂ ਆਪਣੇ ਜਿਹੜੇ ਭੈਣ ਭਰਾ ਆਉਂਦੇ ਆ ਉਹਨਾਂ ਦੇ ਆਇਆਂ ਜਾਂ ਸਾਡੇ ਇੱਥੇ ਆਇਆਂ ਜੇ ਪਰਿਵਾਰ ਦਾ ਦੁੱਖ ਘਟਾਉਣ ਦੀ ਕੋਸ਼ਿਸ਼ ਆਪਾਂ ਸਾਰੇ ਕਰਾਂਗੇ। ਬਾਕੀ ਹੌਸਲਾ ਤਾਂ ਪਰਮਾਤਮਾ ਨੇ ਦੇਣਾ।
ਅਸਲ 'ਚ ਦੇਖੋ, ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਤੁਰ ਜਾਣਾ ਪਰਿਵਾਰ ਵਾਸਤੇ ਬਹੁਤ ਵੱਡਾ ਦੁੱਖ ਹੈ ਔਰ ਇਲਾਕੇ ਵਾਸਤੇ ਬੜਾ ਵੱਡਾ ਘਾਟਾ ਹੈ। ਤੇ ਇੱਕ ਨਾਮੁਰਾਦ ਬਿਮਾਰੀ ਤੋਂ ਪੀੜਤ ਹੋ ਕੇ ਗਏ ਨੇ। ਅਸੀਂ ਕਾਂਗਰਸ ਪਾਰਟੀ ਵੱਲੋਂ ਸਾਰੇ ਉਹਨਾਂ ਦੇ ਪਰਿਵਾਰ ਨੂੰ ਹਮਦਰਦੀ ਦਾ ਪ੍ਰਗਟਾਵਾ ਕਰਨ ਵਾਸਤੇ ਆਏ, ਉਹਨਾਂ ਦੇ ਸਾਥੀਆਂ ਨੂੰ ਹਮਦਰਦੀ ਦਾ ਪ੍ਰਗਟਾਵਾ ਕਰਨ ਵਾਸਤੇ ਔਰ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਜਿਹੜੇ ਕਿ ਕੱਲ੍ਹ ਦੇ ਚਲਾਨ ਕਰ ਗਏ ਆ। ਇਲਾਕੇ ਨੂੰ ਉਹਦਾ ਬਹੁਤ ਵੱਡਾ ਘਾਟਾ ਪਿਆ।
ਅਜੇ ਨਹੀਂ ਆਏ ਜੀ।
ਉਹ ਉੱਘੇ ਸਮਾਜ ਸੇਵਕ ਸੀ। ਮੈਂ ਵੀ ਉਹਨਾਂ ਤੋਂ 30-40 ਸਾਲ ਤੋਂ ਜਾਣਦਾ ਸੀ, ਇਕੱਠੇ ਐਨਜੀਓ 'ਚ ਕੰਮ ਕਰਦੇ ਰਹੇ ਆ। ਉਹਨਾਂ ਦੇ ਨਾਲ ਜਿਹੜਾ ਉਹ ਇੱਥੇ ਇਲਾਕੇ ਨੂੰ ਬਹੁਤ ਘਾਟਾ, ਤੇ ਵਾਹਿਗੁਰੂ ਕਰੇ ਆਪਾਂ ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ ਪਰਿਵਾਰ ਨੂੰ।
ਨਹੀਂ, ਉਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਦਾ ਤੁਰ ਜਾਣਾ ਪਰਿਵਾਰ ਨੂੰ, ਇਲਾਕੇ ਨੂੰ, ਸਾਰੀ ਸੰਗਤ ਨੂੰ ਘਾਟੇ ਵਾਲੀ ਗੱਲ ਹੈ, ਦੁਖਦਾਈ ਮੌਤ ਹੈ। ਅਸਲ 'ਚ ਡਾਕਟਰ ਕਸ਼ਮੀਰ ਸਿੰਘ ਸੋਹਲ ਪੁਰਾਣੇ ਸਮੇਂ ਤੋਂ, ਜਦੋਂ ਤੋਂ ਅਸੀਂ ਜਾਣਦੇ ਹਾਂ, ਪੇਸ਼ੇ ਵਜੋਂ ਡਾਕਟਰ ਸੀ, ਆਦਤਾਂ ਵਜੋਂ ਸਮਾਜ ਸੇਵੀ ਸੀ ਤੇ ਉਹਨੇ ਰਾਜਨੀਤੀ ਦੇ ਵਿੱਚ ਜੋ ਵੀ ਮੁਕਾਮ ਹਾਸਲ ਕੀਤਾ, ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਆਪਣੇ ਵੱਲੋਂ ਮਿਹਨਤ ਕਰਕੇ ਬਣੀ ਪਰਸਨੈਲਿਟੀ ਸੀ ਉਹ। ਉਹਨਾਂ ਦਾ ਤੁਰ ਜਾਣਾ ਦੁਖਦਾਈ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਸ਼ਮੀਰ ਸਿੰਘ ਜੀ ਸੋਹਲ, ਜੋ ਹਲਕਾ ਤਰਨਤਾਰਨ ਤੋਂ ਐਮਐਲਏ ਸਨ, ਔਰ ਉਹਨਾਂ ਦਾ ਦੇਹਾਂਤ ਹੋਣ ਨਾਲ ਜਿੱਥੇ ਤਰਨਤਾਰਨ ਹਲਕੇ ਨੂੰ ਬੜਾ ਵੱਡਾ ਘਾਟਾ ਪਿਆ, ਉੱਦਾਂ ਬਾਬੇ ਬਕਾਲੇ ਦੇ ਵਿੱਚ ਉਹਨਾਂ ਦਾ ਪਿੰਡ ਸੀ, ਹਲਕਾ ਬਾਬਾ ਬਕਾਲਾ ਦੇ ਵਿੱਚ, ਉੱਥੇ ਵੀ ਉਹਨਾਂ ਦਾ ਬੜਾ ਨਾਮ ਸੀਗਾ, ਕਿਉਂਕਿ ਡਾਕਟਰ ਰਹੇ, ਐਸਐਮਓ ਰਹੇ ਔਰ ਲੋਕਾਂ ਦੇ ਨਾਲ ਉਹਨਾਂ ਦਾ ਬੜਾ ਵਧੀਆ ਵਰਤਾਅ ਸੀਗਾ। ਔਰ ਪਰਮਾਤਮਾ ਦਾ ਭਾਣਾ ਪਰਮਾਤਮਾ ਦੇ ਭਾਣੇ ਨੂੰ ਮੰਨਣਾ ਪੈਂਦਾ। ਔਰ ਮੈਂ ਆਪਣੀ ਕਾਂਗਰਸ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸੱਜਣਾ ਮਿੱਤਰਾਂ ਵੱਲੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਤੇ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰਦਾ।
ਅੱਜ ਸਾਡੇ ਤਰਨਤਾਰਨ ਹਲਕੇ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਕਿ ਇੱਕ ਲੰਬੀ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਨੇ। ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਹਾਜ਼ਰ ਹੋਏ ਹਾਂ ਅਤੇ ਪਰਿਵਾਰ ਦੇ ਇਸ ਦੁੱਖ ਦੀ ਘੜੀ 'ਚ ਜਿਹੜਾ ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਟੁੱਟਾ, ਉਹਦੇ ਲਈ ਉਹਨਾਂ ਨਾਲ ਦੁੱਖ ਵੰਡਾਉਣ ਲਈ ਹਾਜ਼ਰ ਹਾਂ।
ਵੇਖੋ ਜੀ, ਸਾਡੀ ਪਾਰਟੀ ਦੇ ਇੱਕ ਵਧੀਆ ਐਮਐਲਏ ਸਰਦਾਰ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਨ੍ਹਾਂ ਦਾ ਕੱਲ੍ਹ ਦੇਹਾਂਤ ਹੋ ਗਿਆ। ਸੋ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਡੀ ਪਾਰਟੀ ਆਮ ਆਦਮੀ ਪਾਰਟੀ ਨੂੰ ਪਿਆ, ਪਰਿਵਾਰ ਨੂੰ ਪਿਆ। ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਰੂਹ ਆ ਉਹਨਾਂ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ।
ਦੇਖੋ, ਐਮਐਲਏ ਸਾਹਿਬ ਦੇ ਜਾਣ ਦੇ ਨਾਲ ਬਹੁਤ ਵੱਡਾ ਜਿਹੜਾ, ਜਿੱਥੇ ਮੈਂ ਸਮਝਦਾ ਇਲਾਕੇ ਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਇਲਾਕੇ ਨੂੰ ਘਾਟਾ ਪਿਆ, ਕਿਉਂਕਿ ਬੜੇ ਵਧੀਆ ਮਿਹਨਤੀ ਮਲਾਪੜੇ ਸੁਭਾਅ ਦੇ ਮਾਲਕ ਸੀਗੇ ਔਰ ਹਰ ਇੱਕ ਬੰਦੇ ਨੂੰ ਖੁਸ਼ ਹੋ ਕੇ ਮਿਲਦੇ ਸੀਗੇ। ਪਰ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਚੱਲਦਾ, ਇਹ ਉਸ ਪਰਮਾਤਮਾ ਦੇ ਹੱਥ ਵੱਸ ਆ। ਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ।
ਪਾਰਟੀ ਨੂੰ ਤਾਂ ਪਰਿਵਾਰ ਨੂੰ ਤਾਂ ਘਾਟਾ ਹੈ ਹੀ ਹੈ, ਆਮ ਆਦਮੀ ਪਾਰਟੀ ਨੂੰ ਤੇ ਸਾਰੇ ਹੀ ਹਲਕੇ ਨੂੰ ਤੇ ਪੂਰੇ ਤਰਨਤਾਰਨ ਜ਼ਿਲ੍ਹੇ ਨੂੰ ਬੜਾ ਵੱਡਾ ਘਾਟਾ ਪਿਆ ਹੈ ਉਹਨਾਂ ਦੇ ਜਾਣ ਦੇ ਨਾਲ। ਡਾਕਟਰ ਸਾਹਿਬ ਇੱਕ ਬੜੇ ਹੀ ਵਧੀਆ ਸਾਫ਼ ਸੁਥਰੇ ਆਗੂ ਸਨ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਆਪ ਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸੋ ਬਿਲਕੁਲ ਤੁਸੀਂ ਦੇਖਿਆ ਜਿਹੜੇ ਭਾਵ ਪ੍ਰਗਟ ਕੀਤੇ ਆ ਸਮੁੱਚੀ ਲੀਡਰਸ਼ਿਪ ਨੇ, ਕਿਹਾ ਕਿ ਘਾਟਾ ਬਹੁਤ ਵੱਡਾ ਹੈ। ਪਹਿਲਾਂ ਲੁਧਿਆਣੇ ਦਾ ਘਾਟਾ ਪਿਆ, ਹੁਣ ਤਰਨਤਾਰਨ ਦੇ ਵਿੱਚ ਵੱਡਾ ਘਾਟਾ ਹੈ। ਪਾਰਟੀ ਦੇ ਨਾਲ ਨਾਲ ਹਲਕਾ ਵਾਸੀਆਂ ਨੂੰ ਬਹੁਤ ਵੱਡਾ ਘਾਟਾ ਹੈ, ਪਰਿਵਾਰ ਨੂੰ ਤੇ ਘਾਟਾ ਹੈ ਹੀ ਹੈ। ਸੋ ਕਿਤੇ ਨਾ ਕਿਤੇ ਦੁੱਖ ਦੇ ਨਾਲ ਅੱਖਾਂ ਜਿਹੜੀਆਂ ਭਰੀਆਂ ਹੋਈਆਂ ਨੇ, ਨਮ ਨੇ ਅੱਖਾਂ। ਜਦੋਂ ਵੀ ਇਹ ਸੂਚਨਾ ਮਿਲਦੀ ਹੈ ਹਲਕੇ ਨੂੰ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਵਿਧਾਇਕ ਨੇ ਉਹ ਨਹੀਂ ਰਹੇ, ਉਸ ਤੋਂ ਬਾਅਦ ਜਿਹੜੇ ਸਮੁੱਚੇ ਸ਼ਹਿਰ ਦੇ ਵਿੱਚ, ਹਲਕੇ ਦੇ ਵਿੱਚ ਜਿਹੜੀ ਦੁੱਖ ਦੀ ਲਹਿਰ ਦੇਖਣ ਨੂੰ ਮਿਲੀ ਹੈ। ਐਮਐਲਏ ਵੀ ਵੱਖ-ਵੱਖ ਹਲਕਿਆਂ ਤੋਂ ਉੱਥੇ ਪਹੁੰਚੇ ਨੇ, ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸੋ ਹੁਣ ਵੇਖਣਯੋਗ ਇਹ ਵਿਸ਼ਾ ਕਿ ਜਿਹੜੀ ਜ਼ਿੰਮੇਵਾਰੀ ਡਾਕਟਰ ਕਸ਼ਮੀਰ ਸਿੰਘ ਸੋਹਲ ਵਿਧਾਇਕ ਛੱਡ ਕੇ ਗਏ ਨੇ, ਉਹ ਜ਼ਿੰਮੇਵਾਰੀ ਕੌਣ ਸਾਂਭਦਾ ਹੈ ਤੇ ਕੀ ਕੁਝ ਤਸਵੀਰਾਂ ਜਿਹੜੀਆਂ ਨੇ ਹਲਕੇ ਤੋਂ ਸਾਹਮਣੇ ਆਉਂਦੀਆਂ ਨੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।